ਨਮਸਕਾਰ, PunjabCivilServices ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਨਾਂਵ ਪੜ੍ਹਨ ਜਾ ਰਹੇ ਹਾਂ, ਨਾਊਨ ਜਾਂ ਸੰਗਿਆ। ਪਹਿਲੇ ਇਹਦੀ ਪਰਿਭਾਸ਼ਾ ਲੈ ਲੈਂਦੇ ਹਾਂ। ਕਿਸੇ ਵਿਅਕਤੀ, ਜੀਵ, ਥਾਂ, ਵਸਤੂ, ਸੰਕਲਪ, ਹਾਲਤ, ਗੁਣ, ਸਥਿਤੀ, ਭਾਵ ਆਦਿ ਲਈ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਨਾਂਵ ਕਿਹਾ ਜਾਂਦਾ ਹੈ। ਫਿਰ ਨਾਂਵ ਦੀਆਂ ਕਿਸਮਾਂ ਪੜ੍ਹਨੇ ਹਾਂ। ਨਾਂਵ ਦੀਆਂ ਪੰਜ ਕਿਸਮਾਂ ਹਨ: ਖਾਸ ਨਾਂਵ, ਆਮ ਨਾਂਵ, ਇਕੱਠਵਾਚਕ ਨਾਂਵ, ਵਸਤੂਵਾਚਕ ਨਾਂਵ ਅਤੇ ਭਾਵਵਾਚਕ ਨਾਂਵ। ਹੁਣ ਅਸੀਂ ਇੱਕ ਇੱਕ ਕਰਕੇ ਇਹ ਸਾਰੀਆਂ ਕਿਸਮਾਂ ਪੜ੍ਹਨੇ ਹਾਂ। ਸਭ ਤੋਂ ਪਹਿਲੇ ਖਾਸ ਨਾਂਵ ਦੀ ਪਰਿਭਾਸ਼ਾ ਪੜ੍ਹਨੇ ਹਾਂ ਅਸੀਂ। ਜਿਸ ਸ਼ਬਦ ਤੋਂ ਕਿਸੇ ਖਾਸ ਵਿਅਕਤੀ, ਖਾਸ ਜੀਵ, ਖਾਸ ਥਾਂ, ਖਾਸ ਵਸਤੂ ਆਦਿ ਦਾ ਗਿਆਨ ਹੁੰਦਾ ਹੈ, ਉਸ ਨੂੰ ਅਸੀਂ ਖਾਸ ਨਾਂਵ ਕਹਿੰਦੇ ਹਾਂ। ਜਿਵੇਂ ਅਮਿਤਾਭ ਬੱਚਨ, ਇਹ ਇੱਕ ਕਲਾਕਾਰ ਦਾ ਨਾਂ ਹੈ। ਜਦੋਂ ਅਸੀਂ ਉਹਨਾਂ ਦਾ ਨਾਂ ਲੈ ਰਹੇ ਹਾਂ ਤਾਂ ਇਹ ਖਾਸ ਨਾਂਵ ਹੋ ਗਈ। ਫਿਰ ਚੰਡੀਗੜ੍ਹ ਇੱਕ ਸ਼ਹਿਰ ਦਾ ਨਾਂ ਹੈ। ਜਦੋਂ ਸ਼ਹਿਰ ਦਾ ਅਸੀਂ ਨਾਂ ਲੈ ਲਿਆ ਤਾਂ ਉਹ ਖਾਸ ਨਾਂਵ ਬਣ ਗਈ। ਮਹਾਭਾਰਤ ਇੱਕ ਗ੍ਰੰਥ ਦਾ ਨਾਂ ਹੈ। ਜਦੋਂ ਅਸੀਂ ਗ੍ਰੰਥ ਦਾ ਨਾਂ ਲੈ ਲਿਆ ਤਾਂ ਉਹ ਖਾਸ ਨਾਂਵ ਹੈ। ਭਾਰਤ ਇੱਕ ਦੇਸ਼ ਦਾ ਨਾਂ ਹੈ ਤਾਂ ਇਹ ਖਾਸ ਨਾਂਵ ਹੈ। ਗੰਗਾ ਇੱਕ ਨਦੀ ਦਾ ਨਾਂ ਹੈ ਤਾਂ ਇਹ ਖਾਸ ਨਾਂਵ ਹੈ। ਇਸੇ ਤਰ੍ਹਾਂ ਆਮ ਨਾਂਵ ਪੜ੍ਹਨੇ ਹਾਂ ਹੁਣ ਅਸੀਂ। ਇਸ ਦੀ ਪਰਿਭਾਸ਼ਾ ਹੈ ਕਿ ਜਿਹੜੇ ਸ਼ਬਦਾਂ ਤੋਂ ਜੀਵਾਂ ਅਤੇ ਗਿਣਨਯੋਗ ਵਸਤੂਆਂ ਦੀ ਸਾਰੀ ਸ਼੍ਰੇਣੀ ਅਤੇ ਉਸ ਸ਼੍ਰੇਣੀ ਦੇ ਹਰੇਕ ਜੀਵ ਜਾਂ ਵਸਤੂ ਦਾ ਗਿਆਨ ਹੁੰਦਾ ਹੈ, ਉਸ ਨੂੰ ਅਸੀਂ ਆਮ ਨਾਂਵ ਕਹਿੰਦੇ ਹਾਂ। ਇਹਦੇ ਉਦਾਹਰਣ ਤੋਂ ਅਸੀਂ ਸਮਝਦੇ ਹਾਂ ਕਿ ਜਿਵੇਂ ਜਦੋਂ ਅਸੀਂ ਕੇਵਲ ਕਲਾਕਾਰ ਕਹਿ ਦਿੱਤਾ, ਕਿਸੇ ਕਲਾਕਾਰ ਦਾ ਨਾਂ ਨਹੀਂ ਲਿੱਤਾ, ਤਾਂ ਇਹ ਆਮ ਨਾਂਵ ਹੈ। ਜਦੋਂ ਅਸੀਂ ਸ਼ਹਿਰ ਕਹਿ ਦਿੱਤਾ, ਸ਼ਹਿਰ ਦਾ ਨਾਂ ਨਹੀਂ ਦੱਸਿਆ, ਤਾਂ ਇਹ ਆਮ ਨਾਂਵ ਹੈ। ਇਸੇ ਤਰ੍ਹਾਂ ਗ੍ਰੰਥ ਕਿਹੜਾ ਹੈ ਇਹ ਨਹੀਂ ਦੱਸਿਆ ਗਿਆ ਤਾਂ ਇਹ ਆਮ ਨਾਂਵ ਹੈ। ਦੇਸ਼, ਦੇਸ਼ ਕੋਈ ਵੀ ਹੋ ਸਕਦਾ ਹੈ ਤਾਂ ਇਹ ਆਮ ਨਾਂਵ ਹੈ। ਨਦੀ, ਨਦੀ ਇੱਕ ਆਮ ਨਾਂਵ ਹੈ। ਫਿਰ ਅਸੀਂ ਇਕੱਠਵਾਚਕ ਨਾਂਵ ਦੀ ਪਰਿਭਾਸ਼ਾ ਲੈ ਲੈਂਦੇ ਹਾਂ। ਜਿਵੇਂ ਜਿਹੜੇ ਸ਼ਬਦਾਂ ਤੋਂ ਵਿਅਕਤੀਆਂ, ਜੀਵਾਂ ਅਤੇ ਗਿਣਨਯੋਗ ਵਸਤੂਆਂ ਦੇ ਇਕੱਠ ਜਾਂ ਸਮੂਹ ਆਦਿ ਦਾ ਗਿਆਨ ਹੋਵੇ, ਉਸ ਨੂੰ ਇਕੱਠਵਾਚਕ ਨਾਂਵ ਜਾਂ ਸਮੂਹਵਾਚਕ ਨਾਂਵ ਕਹਿੰਦੇ ਹਨ। ਯਾਨੀ ਕਿ ਪੂਰੇ ਸਮੂਹ ਨੂੰ ਕੀ ਕਿਹਾ ਜਾਂਦਾ ਹੈ, ਉਸ ਨੂੰ ਇਕੱਠਵਾਚਕ ਜਾਂ ਸਮੂਹਵਾਚਕ ਨਾਂਵ ਕਹਿੰਦੇ ਹਨ। ਜਿਵੇਂ ਕਿ ਫੌਜ, ਟੀਮ, ਟੋਲੀ, ਜੱਥਾ, ਜੰਝ, ਡਾਰ, ਢੇਰ, ਵਗ ਆਦਿ। ਹੁਣ ਅਸੀਂ ਵਸਤੂਵਾਚਕ ਨਾਂਵ ਪੜ੍ਹਨੇ ਹਾਂ। ਜਿਹੜੇ ਸ਼ਬਦ ਕਿਸੇ ਤੋਲੇ, ਮਿਣੇ ਜਾਂ ਹਾੜੇ ਜਾ ਸਕਣ ਵਾਲੇ ਪਦਾਰਥ ਦਾ ਗਿਆਨ ਦੇਣ, ਉਸ ਨੂੰ ਵਸਤੂਵਾਚਕ ਨਾਂਵ ਜਾਂ ਪਦਾਰਥਵਾਚਕ ਨਾਂਵ ਕਿਹਾ ਜਾਂਦਾ ਹੈ। ਯਾਨੀ ਕਿ ਇਹਨਾਂ ਨੂੰ ਤੋਲਿਆ ਜਾਂ ਮਿਣਿਆ ਜਾ ਸਕਦਾ ਹੈ, ਇਹ ਉਹ ਵਸਤੂਆਂ ਹਨ।
ਜਿਵੇਂ ਰੇਤੇ ਨੂੰ ਤੋਲਿਆ ਜਾਂ ਮਿਣਿਆ ਜਾ ਸਕਦਾ ਹੈ, ਪੱਥਰ ਹੈ, ਗੁੜ ਹੈ, ਸ਼ੱਕਰ ਹੈ, ਦੁੱਧ ਨੂੰ ਤੋਲਿਆ ਜਾਂਦਾ ਹੈ, ਪਾਣੀ ਨੂੰ ਤੋਲਿਆ ਜਾਂਦਾ ਹੈ, ਤੇਲ ਨੂੰ ਤੋਲਿਆ ਜਾਂਦਾ ਹੈ, ਸੋਨਾ ਹੈ, ਲੋਹਾ ਹੈ, ਕਣਕ ਹੈ, ਚੌਲ ਆਦਿ। ਇਹ ਸਾਰੇ ਇਹੋ ਜਿਹੇ ਨਾਂ ਸ਼ਬਦ ਹਨ ਜਿਨ੍ਹਾਂ ਨੂੰ ਤੋਲਿਆ ਜਾਂ ਮਿਣਿਆ ਜਾ ਸਕਦਾ ਹੈ। ਫਿਰ ਭਾਵਵਾਚਕ ਨਾਂਵ ਬਹੁਤ ਹੀ ਮਹੱਤਵਪੂਰਨ ਨਾਂਵ ਹੈ। ਇਹਦੀ ਪਰਿਭਾਸ਼ਾ ਹੈ ਕਿ ਜਿਹੜੇ ਸ਼ਬਦ ਤੋਂ ਕਿਸੇ ਗੁਣ, ਹਾਲਤ ਜਾਂ ਭਾਵ ਦਾ ਗਿਆਨ ਹੁੰਦਾ ਹੈ, ਉਸ ਨੂੰ ਭਾਵਵਾਚਕ ਨਾਂਵ ਕਹਿੰਦੇ ਹਨ। ਇਹਦੀ ਪਛਾਣ ਇਹ ਹੈ ਕਿ ਇਹਨੂੰ ਵੇਖਿਆ ਨਹੀਂ ਜਾ ਸਕਦਾ, ਕੇਵਲ ਮਹਿਸੂਸ ਕੀਤਾ ਜਾ ਸਕਦਾ ਹੈ। ਜਿਵੇਂ ਖੁਸ਼ੀ ਨੂੰ ਮਹਿਸੂਸ ਕੀਤਾ ਜਾ ਸਕਦਾ, ਖੁਸ਼ੀ ਨੂੰ ਵੇਖਿਆ ਨਹੀਂ ਜਾ ਸਕਦਾ। ਯਾਨੀ ਕਿ ਜਿਵੇਂ ਗੁਲਾਮੀ, ਗਰੀਬੀ, ਸੁੰਦਰਤਾ ਵੇਖੀ ਮਹਿਸੂਸ ਕੀਤੀ ਜਾ ਸਕਦੀ ਹੈ, ਸਿਹਤ ਮਹਿਸੂਸ ਕੀਤੀ ਜਾ ਸਕਦੀ ਹੈ, ਬਿਮਾਰੀ ਹੈ, ਖੁਸ਼ੀ ਹੈ, ਸੁੱਖ ਹੈ ਜਾਂ ਦੁੱਖ ਹੈ, ਇਹ ਵੇਖਿਆ ਨਹੀਂ ਜਾਂਦਾ। ਬਚਪਨ ਹੈ, ਬੁਢਾਪਾ ਹੈ, ਪਿਆਰ ਵੇਖਿਆ ਨਹੀਂ ਜਾ ਸਕਦਾ। ਦੇਸ਼ ਭਗਤੀ, ਵਫਾਦਾਰੀ, ਇਹ ਸਭ ਭਾਵਵਾਚਕ ਨਾਮ ਹਨ। ਇਹੋ ਜਿਹੇ ਹੋਰ ਵੀਡੀਓਜ਼ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਪੂਰਾ ਵੀਡੀਓ ਵੇਖਣ ਲਈ ਧੰਨਵਾਦ। PunjabCivilServices।